POSU-NAMA channel ਤੇ ਆਪ ਸਭ ਦਾ ਸਵਾਗਤ ਹੈ। POSU-NAMA ਚੈਨਲ ਦੀ ਟੀਮ ਹੁਣ ਇਸ ਵਕਤ ਤ੍ਰਿਪੜੀ ਮੇਨ ਬਾਜ਼ਾਰ ਦੇ ਵਿੱਚ ਘੁੰਮ ਰਹੀ ਹੈ ਔਰ ਮੇਰੇ ਨਾਲ ਮੇਰੇ ਵੱਡੇ ਵੀਰ ਮਹਿੰਦਰ ਜੀ ਜੁੜੇ ਹੋਏ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤਿਉਹਾਰ ਆਉਂਦੇ ਨੇ, ਜਾਂਦੇ ਨੇ ਔਰ ਕੁਛ ਇੱਕ ਯਾਦਾਂ ਜਿਹੜੀਆਂ ਉਹ ਹਮੇਸ਼ਾ ਸਾਡੇ ਨਾਲ ਰਹਿੰਦੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਕਿੰਨੇ ਖੂਬਸੂਰਤ ਤਰੀਕੇ ਨਾਲ ਇਹ ਸਮਾਨ ਜਿਹੜਾ ਸਜਾਇਆ ਹੋਇਆ ਔਰ ਮੇਰੀਆਂ ਭੈਣਾਂ ਖਰੀਦ ਰਹੀਆਂ ਨੇ, ਬੱਚੇ ਖਰੀਦ ਰਹੇ ਨੇ। ਮਹਿੰਦਰ ਜੀ, ਕਿਸ ਤਰ੍ਹਾਂ ਸੀਜ਼ਨ ਇਹ ਚੱਲ ਰਿਹਾ ਇਸ ਵਾਰ?
ਸੀਜ਼ਨ ਬਹੁਤ ਵਧੀਆ ਜੀ। ਹਾਂ, ਬਹੁਤ ਫਸਟ।
ਹੈ ਬਹੁਤ ਸਾਰੇ ਕਹਿੰਦੇ ਆ ਕਿ ਦੀਵਾਲੀ ਇੱਕੀ ਦੀ ਹੈ ਜਾਂ ਵੀਹ ਦੀ ਹੈ ਸਰ?
ਹਾਂਜੀ, ਦੀਵਾਲੀ ਵੀਹ ਦੀ ਵੀ ਕਹਿ ਰਹੇ ਆ ਜੀ, ਇੱਕੀ ਦੀ ਵੀ ਕਹਿ ਰਹੇ ਆ। ਵੈਸੇ ਕਾਰਨ ਤਾਂ ਜੀ ਹੁਣ ਪੰਡਤਾਂ ਦੇ ਹੱਥ ਹੈ ਜੀ।
ਕਾਰਨ ਕੀ ਹੈ ਕਿ ਦੋ ਹੋ ਗਈਆਂ? ਜੀ ਜੀ ਹਾਂ, ਨਹੀਂ ਪੰਡਤਾਂ ਨੂੰ ਥੋੜੀ ਜਿਹੀ ਰਿਸ਼ਵਤ ਦੇ ਦਿਓ।
ਹਾਂਜੀ, ਕਦੇ ਰਿਸ਼ਵਤ ਨਹੀਂ ਦਿੱਤੀ ਜਾਂਦੀ ਜੀ।
ਹਾਂ, ਅੱਛਾ, ਕੀ ਲੱਗਦਾ ਹੈ ਕਿ ਮਹਿੰਗਾਈ ਦੀ ਮਾਰ ਇਹ ਨਜ਼ਰ ਆ ਰਹੀ ਹੈ ਜਾਂ ਅਹ, ਅਜੇ ਫਰਕ ਨਹੀਂ ਪਿਆ?
ਹਾਂਜੀ, ਨਹੀਂ ਜੀ, ਕੋਈ ਫਰਕ ਨਹੀਂ ਹੈ। ਜਿਹਨੇ ਦੀਵਾਲੀ ਮਨਾਣੀ ਹੈ, ਹਾਂਜੀ, ਉਹਨੂੰ ਕਾਹਦਾ ਫਰਕ ਪੈਂਦਾ ਹੈ?
ਉਹਨੂੰ ਕਾਹਦਾ ਫਰਕ ਪੈਣਾ?
ਹਾਂਜੀ ਹਾਂਜੀ, ਬਿਲਕੁਲ ਖੁਸ਼ੀ।
ਬਿਲਕੁਲ ਬਿਲਕੁਲ। ਇਹ ਹਾਂ,
ਦੇਖੋ, ਰਾਮ ਜੀ ਬਨਵਾਸ ਆਇਆ ਸੀ, ਹਾਂਜੀ, ਚੌਦਾਂ ਸਾਲ ਬਾਅਦ ਉਸ ਦਿਨ ਦੇ ਵਿੱਚ ਦੀਵਾਲੀ ਮਨਾਈ ਜਾਂਦੀ ਹੈ।
ਆਹਾ ਜੀ,
ਹਾਂਜੀ, ਹਰੇਕ ਨੂੰ ਬੜੀ ਖੁਸ਼ੀ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਬੜੀ ਖੁਸ਼ੀ ਹੁੰਦੀ
ਹਾਂਜੀ, ਵਿਆਹ ਵਰਗਾ ਚਾਅ ਹੁੰਦਾ ਜੀ ਸਭ ਨੂੰ।
ਚਾਅ ਹੁੰਦਾ ਹੈ, ਪਰ ਕਿਤੇ ਨਾ ਕਿਤੇ ਫਲੱਡ ਆਉਣ ਦੇ ਨਾਲ, ਪਾਣੀ ਆਉਣ ਦੇ ਨਾਲ ਕਿਸਾਨਾਂ ਦੀਆਂ ਫਸਲਾਂ ਵੀ ਬਰਬਾਦ ਹੋਈਆਂ ਨੇ, ਲੇਕਿਨ ਉਹ ਵੀ ਅਸਰ ਕਿਤੇ ਨਾ ਕਿਤੇ ਇਸ ਵਾਰ ਦੀਵਾਲੀ ਤੇ ਪਿਆ ਹੈ,
ਹਾਂਜੀ ਹਾਂਜੀ ਹਾਂਜੀ, ਪਿਆ ਜੀ ਥੋੜਾ ਬਹੁਤਾ।
ਥੋੜਾ ਬਹੁਤ ਪਿਆ ਹੈ, ਪਿਆ ਹੈ, ਲੇਕਿਨ ਜ਼ਿਆਦਾ ਨਹੀਂ ਪਿਆ ਹੈ।
ਹਾਂਜੀ, ਥੋੜਾ ਬਹੁਤਾ ਹੀ ਪਿਆ ਜੀ, ਜ਼ਿਆਦਾ ਨਹੀਂ ਪਿਆ, ਜ਼ਿਆਦਾ ਨਹੀਂ ਪਿਆ ਜੀ। ਦੀਵਾਲੀ ਦਾ ਹਰੇਕ ਇਨਸਾਨ ਮਨਾਉਂਦਾ ਹੀ ਮਨਾਉਂਦਾ ਹੈ।
ਮਨਾਉਂਦਾ ਹੀ ਮਨਾਉਂਦਾ ਹੈ, ਭਾਵੇਂ ਕਰਜ਼ਾ ਲੈ ਕੇ ਮਨਾਵੇ।
ਹਾਂਜੀ, ਉਹਨਾਂ ਕਰਜ਼ਾ ਤਾਂ ਕਿਉਂ ਲੈ ਗਿਆ ਜੀ?
ਜੀ ਜੀ ਜੀ,
ਪਰਮਾਤਮਾ ਕਰੇ ਕਰਜ਼ਾ ਕੋਈ ਨਾ ਲਵੇ।
ਲਵੇ ਨਾ।
ਹਾਂਜੀ, ਦੀਵਾਲੀ ਦੇ ਦਿਨ ਖਾਬ ਖਾਬ ਖੁਸ਼ੀਆਂ ਨਾਲ ਮਨਾਉਣ ਦੀਵਾਲੀ।
ਹਾਂ,
ਹਾਂਜੀ।
ਬਿਲਕੁਲ ਬਿਲਕੁਲ। ਮਹਿੰਦਰ ਮੇਰੇ ਵੀਰ ਨੇ ਬਿਲਕੁਲ ਇਹ ਗੱਲ ਕਰਦੇ ਆ ਵੀ ਇਸ ਸ਼ੁਭ ਦਿਨ ਦੇ ਉੱਪਰ ਖੁਸ਼ੀਆਂ ਦੇ ਨਾਲ ਇਸ ਸੀਜ਼ਨ ਨੂੰ ਜਿਹੜਾ ਸੈਲੀਬ੍ਰੇਟ ਕਰਨ ਦੀ ਜ਼ਰੂਰਤ ਹੈ। Thank you sir, thank you. So ਦੋਸਤੋ, ਤ੍ਰਿਪੜੀ ਦੇ ਵਿੱਚ ਅਸੀਂ ਅੱਜ ਘੁੰਮ ਰਹੇ ਹਾਂ। ਤੁਸੀਂ ਜਿਵੇਂ ਜਾਣਦੇ ਹੋ ਕਿ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਉਸ ਨੂੰ ਸੈਲੀਬ੍ਰੇਟ ਕਰ ਰਹੇ ਨੇ। ਦੁਕਾਨਾਂ ਲੱਗੀਆਂ ਹੋਈਆਂ ਨੇ, ਦੂਰ ਦੂਰ ਤੱਕ ਤੁਹਾਨੂੰ ਇਹ ਸਾਰੀਆਂ ਜਿਹੜੀਆਂ ਦੁਕਾਨਾਂ ਨਜ਼ਰ ਆਉਣਗੀਆਂ। ਇਹ ਦੇਖੋ, ਖਾਸ ਕਰਕੇ ਇਹ ਦੀਵਾਲੀ ਦੇ ਤਿਉਹਾਰ ਦੇ ਵਿੱਚ ਇਹ ਬਹੁਤ ਵਧੀਆ ਪ੍ਰਸ਼ਾਦ ਹੈ। ਪ੍ਰਸ਼ਾਦ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਤੇ ਇਸ ਦੀ ਪੂਜਾ ਤੋਂ ਬਾਅਦ ਇਹ ਜਿਹੜਾ ਹੈ ਇਸ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਦੁਕਾਨਾਂ ਦਾ ਆਲਮ ਹੈ ਇਧਰਲੇ ਪਾਸੇ। ਤੇ ਵਿਸ਼ਨੂੰ ਜੀ, ਇਹ ਦੀਵੇ ਨੇ, ਇਹ ਦੀਵੇ ਨੇ ਜਿਹੜੇ ਕਿ ਜਲਾਏ ਜਾ ਰਹੇ ਨੇ ਔਰ ਖਾਸ ਕਰਕੇ ਇਸ ਦਿਨ ਦੀਵਾਲੀ ਦੇ ਉੱਪਰ ਇਹ ਦੀਵਿਆਂ ਦਾ ਸ਼ਗਨ ਬਹੁਤ ਸ਼ਿੱਦਤ ਦੇ ਨਾਲ ਜਿਹੜਾ ਹੈ ਇਸ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ। ਔਰ ਖਾਸ ਕਰਕੇ ਪਿੰਡਾਂ ਦੇ ਵਿੱਚ ਜਦੋਂ ਇੱਕ ਦੀਵਾ ਤਿਆਰ ਹੁੰਦਾ ਹੈ ਇਸ ਆਲਮ ਦੇ ਵਿੱਚ, ਤਾਂ ਫਿਰ ਹੋਰ ਵੀ ਬਹੁਤ ਵਧੀਆ ਲੱਗਦਾ ਹੈ। ਟੋਟਲ ਜੇ ਦੀਵਾਲੀ ਦੀ ਆਪਾਂ ਗੱਲ ਕਰੀਏ ਤੇ ਬਾਜ਼ਾਰਾਂ ਦੀਆਂ ਰੌਣਕਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਸ਼ਿੱਦਤ ਦੇ ਨਾਲ ਜਿਹੜਾ ਹੈ ਇਹ ਚੱਲ ਰਿਹਾ ਹੈ। ਇਹ ਬਾਜ਼ਾਰਾਂ ਦੇ ਵਿੱਚ ਲੜੀਆਂ ਹੈ, ਲੜੀਆਂ ਨੂੰ ਬੜੇ ਤਰੀਕੇ ਨਾਲ ਜਿਹੜਾ ਹੈ ਵੇਚਿਆ ਜਾਂਦਾ ਹੈ। ਔਰ ਇਹ ਦੇਖੋ ਤੁਸੀਂ ਦੀਵੇ, ਦੀਵੇ ਕਹਿੰਦੇ ਹੁੰਦੇ ਆ ਕਿ ਦੀਵਾ ਬਾਲਣਾ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ, ਖਾਸ ਕਰਕੇ ਤੇਲ ਜਿਹੜਾ ਹੈ ਉਸ ਨੂੰ ਬਾਲਣਾ ਪੈਂਦਾ ਹੈ। ਔਰ ਇਹ ਸਜਾਇਆ ਹਠੜੀਆਂ ਨੇ, ਇਹ ਹਠੜੀਆਂ ਜਿਹੜੀਆਂ ਕਿ ਇਸ ਸਮੇਂ ਤੁਸੀਂ ਦੇਖ ਰਹੇ ਹੋ, ਇਹ ਇਹ ਵੀ ਪੂਜਾ ਵਾਸਤੇ ਇਸਤੇਮਾਲ ਕੀਤੀਆਂ ਜਾਂਦੀਆਂ। ਖਾਲਸਾ ਜੀ, ਕਾਹਦੇ ਵਾਸਤੇ ਇਸਤੇਮਾਲ ਕੀਤੀਆਂ, ਮੈਨੂੰ ਜ਼ਿਆਦਾ ਪਤਾ ਨਹੀਂ।
ਬਸ ਦੀਵਾਲੀ ਵਾਸਤੇ ਪੂਜਾ ਕਰਦੇ ਆ ਲੋਕ।
ਜੀ ਜੀ ਜੀ।
ਹਾਂ, ਦੀਵਾਲੀ ਨੂੰ ਵਰਤਦੇ ਆ।
ਤੇ ਉਸ ਦਿਨ ਵਰਤਦੇ ਆ ਇਹ, ਵਰਤਦੇ ਆ।
ਸ਼ਾਮ ਨੂੰ।
ਇਸ ਤੋਂ ਪਹਿਲਾਂ ਫਿਰ ਮੱਥਾ ਵੀ ਟੇਕਦੇ ਆ ਹਠੜੀਆਂ ਦੇ ਵਿੱਚ ਬੈਠ ਕੇ ਨਾ ਇਹ ਤਾਂ?
ਹਾਂ, ਜਦੋਂ ਹਟੜੀ ਪੂਜਦੇ ਨੇ, ਮੱਥਾ ਟੇਕਦੇ ਆ ਉੱਤੇ ਕੋਈ ਚਾਵਲ ਵਗੈਰਾ ਰੱਖਦੇ ਆ, ਕੋਈ ਨਵਾਂ ਭਾਂਡਾ ਰੱਖਦੇ ਆ।
ਜੀ। ਜੀ ਜੀ ਜੀ।
ਜੋ ਹੁੰਦਾ ਹੈ।
ਹਾਂ ਹਾਂ ਹਾਂ।
ਹਾਂ, ਜੋ ਕੋਈ ਫਰੂਟ ਮਿਲਦਾ ਉਹ ਰੱਖ ਲੈਂਦੇ।
ਉਹ ਰੱਖ ਦਿੰਦੇ ਆ। ਸੋ ਇਸ ਕਰਕੇ ਕਿਤੇ ਨਾ ਕਿਤੇ ਇਹ ਸਾਰਾ ਹੀ ਕੁਝ ਜਿਹੜਾ ਹੈ ਇਹ ਚੱਲ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ ਇਸ ਸਮੇਂ ਪੂਰੇ ਬਾਜ਼ਾਰਾਂ ਦੇ ਜਿਹੜੇ ਆਲਮ ਹੈ ਉਹ ਤੁਹਾਨੂੰ ਨਜ਼ਰ ਆ ਰਹੇ ਨੇ। ਇਹ ਮਾਤਾ ਜੀ ਬੈਠੇ ਹੋਏ ਨੇ। ਮਾਤਾ ਜੀ ਦੇਖੋ, ਮਤਲਬ ਦੇਖੋ ਦੋ ਚਾਰ ਦਿਨ ਦਾ ਤਿਉਹਾਰ ਹੈ, ਵੈਸੇ ਤਾਂ ਕੋਈ ਵੀਹ ਤਾਰੀਖ ਦੀ ਦੀਵਾਲੀ ਕਹਿ ਰਿਹਾ, ਕੋਈ ਇੱਕੀ ਤਰੀਕ ਦੀ ਦੀਵਾਲੀ ਕਹਿ ਰਿਹਾ। ਔਰ ਇਹ ਦੇਖੋ ਦੁਕਾਨਾਂ ਹਰ ਤਰ੍ਹਾਂ ਸੀਜ਼ਨ ਨਾਲ ਸਜਿਆ, ਬੱਲੇ ਬੱਲੇ। ਸਤਿ ਸ੍ਰੀ ਅਕਾਲ ਵੀਰ ਜੀ, ਕੀ ਕੀ ਖਰੀਦ ਰਹੇ ਹੋ ਤੁਸੀਂ?
ਬਸ ਜੀ, ਦੀਵਾਲੀ ਤੇ ਮਾੜਾ ਮੋਟਾ ਖਰੀਦਣਾ ਪੈਂਦਾ ਕੁਛ ਨਾ ਕੁਛ ਤੇ।
ਨਹੀਂ, ਮਾੜਾ ਚੰਗਾ ਖਰੀਦੋ, ਮਾੜਾ ਮੋਟਾ ਕਾਹਨੂੰ ਖਰੀਦਣਾ ਹੈ। ਸੋ ਇਸ ਕਰਕੇ ਬਹੁਤ ਵਧੀਆ ਗੱਲ ਹੈ। ਕੀ ਹਾਲ ਹੈ ਸੋਨੂ? ਨਹੀਂ ਠੀਕ ਹੈ?
ਹਾਂਜੀ ਹਾਂਜੀ।
ਕੀ ਖਰੀਦਣ ਆਏ ਹੋ ਤੁਸੀਂ?
ਫੁੱਲ ਫੁੱਲ ਜੀ, ਦੀਵਾਲੀ ਤੇ।
ਬੋਲੇ ਇਹ ਤਾਂ ਮਤਲਬ ਖਰੀਦਣੇ ਚਾਹੀਦੇ। ਦੇਖੋ ਵੀਰ ਨੇ ਕਿੰਨੇ ਵਧੀਆ ਤਰੀਕੇ ਨਾਲ ਸਜਾਏ ਨੇ।
ਹਾਂਜੀ ਹਾਂ।
ਔਰ ਇਹ ਦਿੱਲੀੋਂ ਲਿਆਂਦੇ ਨੇ ਬਣਾ ਬਣੇ ਬਣਾਏ?
ਖੁਦ ਆਪ ਬਣਾਉਂਦੇ ਆ ਜੀ, ਖੁਦ ਦਿੱਲੀੋਂ ਲੈਂਦੇ ਆ ਜੀ।
ਉਹ ਮਾਈ, ਕਿਹੜੇ ਕਿਹੜੇ ਤੁਸੀਂ ਆਪ ਬਣਾਉਂਦੇ ਹੋ ਸਰ?
ਇਹ ਨੇ।
ਤਾਂ ਕਿਹੜੀ ਬਾਜ਼ਾਰੋਂ ਕਿਹੜੀ ਲਿਆਉਂਦੇ ਹੋ?
ਇਹ ਸਦਰ ਬਾਜ਼ਾਰ ਤੋਂ ਆਉਂਦਾ ਜੀ।
ਅੱਛਾ, ਇਹ ਕਿੰਨੇ ਦਾ ਪੀਸ ਪੈਂਦਾ ਇੱਕ ਸਰ?
ਇਹ ਦੋ ਸੌ ਦਾ ਸੇਲ ਹੋ ਰਿਹਾ ਜੀ।
ਅੱਛਾ, ਤੇ ਕਿੰਨੇ ਦਾ ਪੈ ਜਾਂਦਾ ਇਹ ਪੀਸ ਵੈਸੇ ਆਪ ਜੀ?
ਪੰਜਾਹ ਸੱਠ ਰੁਪਏ ਮਿਲ ਜਾਂਦੇ ਆ।
ਮਾਰਜਨ ਹੋ ਜਾਂਦਾ ਆਉਣ ਜਾਣ ਦਾ ਸਾਰਾ ਹੀ ਹੈ ਨਾ?
ਹਾਂਜੀ ਹਾਂਜੀ।
ਤੇ ਕਿੱਦਾਂ ਲੱਗ ਰਿਹਾ ਕਿ ਇਸ ਵਾਰ ਦੀਵਾਲੀ ਵੀਹ ਦੀ ਹੈ ਕਿ ਇੱਕੀ ਦੀ ਹੈ?
ਕੁਛ ਨਹੀਂ ਕਿਹਾ ਜਾ ਸਕਦਾ ਜੀ।
ਜੀ।
ਕੋਈ ਕਿੰਨੇ ਦੀ ਕਹਿ ਰਿਹਾ, ਕੋਈ ਕਿੰਨੇ ਦੀ ਕਹਿ ਰਿਹਾ ਜੀ।
ਹਾਂ, ਦੀਵਾਲੀ ਹੈ ਤਾਂ ਸਹੀ ਹੈ ਨਾ, ਇਹ ਤਾਂ ਦੀਵਾਲੀ ਤਾਂ ਹੈਗੀ।
ਹੈਗੀ ਹੈ ਜੀ, ਹੈਗੀ ਹੈ। ਹੈਗੀ ਹੈਗੀ ਹੈਗੀ।
ਹਾਂ, ਇਹ ਤਾਂ ਹੈਗਾ ਨਾ ਪਤਾ।
ਹਾਂਜੀ ਹਾਂਜੀ ਹਾਂਜੀ।
ਹਾਂ, ਸੋ ਹਾਂ ਹਾਂ ਹਾਂ, ਮਾਤਾ ਜੀ, ਕਿਆ ਕਿਆ ਹਾਲ ਹੈ?
ਵਧੀਆ ਹਾਲ ਹੈ।
ਵਧੀਆ ਹੈ?
ਵਧੀਆ, ਹਾਂ। ਸੋਮ ਸੋਮਵਾਰ ਦੀਵਾਲੀ ਹੈ, ਸੋਮਵਾਰ।
ਕਿੱਦਾਂ ਚੱਲ ਰਿਹਾ ਦੀਵਾਲੀ ਦਾ ਸੀਜ਼ਨ ਹੈ? ਸੋਮਵਾਰ?
ਹਾਂ।
ਪਰ ਪਰ ਕਹਿੰਦੇ ਮੰਗਲਵਾਰ ਦੀ ਵੀ ਹੈ ਮਾਤਾ ਜੀ।
ਨਾ ਨਾ, ਸੋਮਵਾਰ ਦੀ।
ਸੋਮਵਾਰ ਦੀ ਹੈ।
ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ, ਸ਼ੁਕਰੀਆ।
ਸੋ ਅਹ, ਦੋਸਤੋ, ਉਹੀ ਗੱਲ ਹੈ ਨਾ ਵੀ ਕੋਈ ਵੀਹ ਦੀ ਕਹਿ ਰਿਹਾ, ਮਿਹਰਬਾਨੀ, ਕੋਈ ਵੀਹ ਦੀ ਕਹਿ ਰਿਹਾ ਹੈ ਔਰ ਕੋਈ ਕਹਿ ਰਿਹਾ ਜੀ ਇੱਕੀ ਤਰੀਕ ਦੀ ਦੀਵਾਲੀ ਹੈ। ਔਰ ਕਿਤੇ ਨਾ ਕਿਤੇ ਇਹ ਸਾਰਾ ਹੀ ਕੁਝ ਜਿਹੜਾ ਹੈ ਉਹ ਆਪਣੇ ਆਪਣੇ ਹਿਸਾਬ ਦੇ ਨਾਲ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਔਰ ਇਹ ਦੇਖੋ ਤੁਸੀਂ, ਝਾੜੂਆਂ ਦੀਆਂ ਵੀ ਸੇਲਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ।